ਜੁੜੇ ਰਹੋ। ਤੇ Faridkot ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਆਪਣੀ ਗੱਡੀ ਛੱਡ ਕੇ ਭੱਜਣਾ ਪਿਆ।
ਭਾਈ ਫਾਇਰ ਹੀ ਕੱਢੇ, ਉਹਦੇ ਮਗਰ ਭੱਜ ਲਏ ਅਸੀਂ।
ਹੂੰ।
ਤੋਂ ਬਸ ਵਾਹਣ 'ਚ ਵੜ ਗਿਆ ਮੋਟਰਸਾਈਕਲ ਤੇ ਉਹਦੇ ਕਾਰਨ ਨਿਕਲ ਗਿਆ ਬਸ।
ਹੂੰ।
ਮੁੜ ਕੇ ਗੱਡੀ ਕੰਨੀ ਆਉਣ ਲੱਗਿਆ ਤੇ ਫੇਰ ਅਸੀਂ
ਇਹ ਗੱਡੀ ਛੱਡ ਕੇ ਭੱਜ ਗਈ।
ਹਾਂ।
ਤੇ ਉਸੇ ਵੇਲੇ ਰਾਤ ਨੂੰ ਕਿਤੇ ਸੁਭਾਈਕੀ ਦੁਕਾਨਦਾਰ ਆਪਣੀ ਦੁਕਾਨ ਦੇ ਕੈਮਰੇ ਚੈੱਕ ਕਰਦਾ ਤਾਂ ਉਸਨੂੰ ਕੈਮਰੇ ਬੰਦ ਪਏ ਦਿਖਦੇ ਆ ਤੇ ਸ਼ੱਕ ਹੁੰਦਾ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਆਪਣੀ ਗੱਡੀ ਛੱਡ ਕੇ ਭੱਜਣਾ ਪਿਆ। ਘਟਨਾ ਸਾਦਕ ਦੀ ਆ, ਜਿੱਥੇ ਰਾਤ ਨੂੰ ਦੋ ਵਜੇ ਦੇ ਕਰੀਬ ਇੱਕ ਕਾਰ ਤੇ ਚੋਰ ਆਉਂਦੇ ਆ ਤੇ ਦੁਕਾਨ ਦੇ ਜਿੰਦੇ ਭੰਨ ਕੇ ਸ਼ਟਰ ਚੱਕ ਕੇ ਅੰਦਰ ਵੜ ਜਾਂਦੇ ਆ ਤੇ ਉਸੇ ਵੇਲੇ ਰਾਤ ਨੂੰ ਕਿਤੇ ਸੁਭਾਈਕੀ ਦੁਕਾਨਦਾਰ ਆਪਣੀ ਦੁਕਾਨ ਦੇ ਕੈਮਰੇ ਚੈੱਕ ਕਰਦਾ ਤਾਂ ਉਸਨੂੰ ਕੈਮਰੇ ਬੰਦ ਪਏ ਦਿਖਦੇ ਆ ਤੇ ਸ਼ੱਕ ਹੁੰਦਾ। ਉਹ ਇੱਕ ਹੋਰ ਸਾਥੀ ਨੂੰ ਨਾਲ ਲੈ ਕੇ ਦੁਕਾਨ ਤੇ ਪਹੁੰਚਦਾ ਤਾਂ ਦੇਖਦਾ ਕਿ ਦੁਕਾਨ ਦਾ ਸ਼ਟਰ ਖੁੱਲ੍ਹਾ ਹੋਇਆ ਤੇ ਬਾਹਰ ਇੱਕ ਵਿਅਕਤੀ ਖੜ੍ਹਾ, ਤਾਂ ਉਹ ਫਾਇਰ ਕਰ ਦਿੰਦੇ ਆ ਹਵਾਈ। ਇਸ ਤੋਂ ਬਾਅਦ ਤੁਰੰਤ ਅਫਰਾ ਤਫਰੀ ਮਚ ਜਾਂਦੀ ਆ ਤੇ ਫਿਰ ਚੋਰ ਆਪਣੀ ਗੱਡੀ ਛੱਡ ਕੇ ਭੱਜ ਜਾਂਦੇ ਆ। ਹੁਣ ਪੁਲਿਸ ਨੇ ਉਹ ਗੱਡੀ ਕਬਜ਼ੇ ਵਿੱਚ ਲੈ ਲਈ ਆ ਤੇ ਉਸ ਦੇ ਆਧਾਰ ਤੇ ਚੋਰਾਂ ਦੀ ਸ਼ਨਾਖਤ ਕੀਤੀ ਜਾ ਰਹੀ ਆ। Faridkot ਦੇ ਕੁਝ ਲੋਕ ਇਸ ਮਾਮਲੇ ਨੂੰ Faridkot ਦੀਆਂ ਚੋਰੀਆਂ ਨਾਲ ਵੀ ਜੋੜ ਰਹੇ ਆ ਕਿ ਦੂਸਰੇ ਦਿਨ ਜਿਹੜੀ ਨਹਿਰੂ ਸ਼ਾਪਿੰਗ ਸੈਂਟਰ ਦੇ ਵਿੱਚ ਚੋਰੀ ਹੋਈ ਸੀ, ਉਹ ਵੀ ਇਸੇ ਤਰ੍ਹਾਂ ਦੀ ਗੱਡੀ ਤੇ ਆਏ ਸੀ। ਜ਼ਿਲ੍ਹੇ ਦੀ ਐਸਐਸਪੀ ਡਾਕਟਰ ਪ੍ਰਗਿਆ ਜੈਨ ਨੇ ਇਸ ਮਾਮਲੇ ਵਿੱਚ ਕਿਹਾ ਕਿ ਪੁਲਿਸ ਪਹਿਲਾਂ ਹੀ ਚੌਕਸ ਆ, ਚੋਰਾਂ ਤੱਕ ਲਗਭਗ ਪਹੁੰਚ ਚੁੱਕੀ ਹੈ। ਉਹਨਾਂ ਕਿਹਾ ਕਿ ਬਹੁਤ ਜਲਦੀ ਚੋਰਾਂ ਨੂੰ ਫੜ ਕੇ ਸਲਾਖਾਂ ਪਿੱਛੇ ਭੇਜਿਆ ਜਾਵੇਗਾ।
ਕੀ ਨਾਮ ਆ ਤੁਹਾਡਾ ਜੀ ਤੇ ਕਿਵੇਂ ਰਾਤ ਜਿਹੜੀ ਘਟਨਾ ਵਾਪਰੀ, ਕਿਸ ਤਰ੍ਹਾਂ ਹੋਈ ਹੈ ਜੀ?
ਤਰਨਜੀਤ ਹੈ ਜੀ ਮੇਰਾ ਨਾਮ।
ਹੂੰ।
ਮੈਂ ਕੈਮਰੇ ਵੇਖੇ, ਕੈਮਰੇ ਖੁੱਲੇ ਨਾ ਤੇ ਅਸੀਂ ਆ ਗਏ ਗੇੜਾ ਮਾਰਨ।
ਹੂੰ।
ਤੇ ਉਦੋਂ ਇੱਕ ਬੰਦਾ ਅਸੀਂ ਦੇਖਿਆ ਇੱਥੋਂ ਭੱਜਦਾ।
ਕਿੰਨੇ ਵਜੇ ਦਾ ਟਾਈਮ ਸੀਗਾ ਜੀ?
ਦੋ ਵਜੇ ਦਾ ਜੀ।
ਤੁਹਾਡੀ ਦੁਕਾਨਾਂ ਦੇ ਪਹਿਲਾਂ ਵੀ ਇੱਧਰਲੇ ਪਾਸੇ ਕਈ ਵਾਰੀ ਚੋਰੀਆਂ ਹੋਈਆਂ?
ਹਾਂ, ਦੋ ਵਾਰੀ ਪਹਿਲਾਂ ਹੋ ਗਈ ਹੈ ਜੀ।
ਹੂੰ। ਤੀਜੀ ਵਾਰੀ ਹੁਣ ਘਟ ਹੂੰ।
ਤੀਜੀ ਵਾਰ ਚੋਰੀ ਹੈ ਜੀ।
ਜਦੋਂ ਤੁਹਾਨੂੰ ਪਤਾ ਲੱਗਿਆ, ਕਿੰਨੇ ਵਜੇ ਦਾ ਸਮਾਂ ਸੀ? ਤੁਸੀਂ ਕਹਿ
ਦੋ ਵਜੇ ਦਾ ਸਮਾਂ ਸੀਗਾ, ਦੋ ਵਜੇ ਮੈਂ ਆ ਗਿਆ ਸੀਗਾ ਇੱਥੇ।
ਅੱਛਾ, ਕਿੰਨੇ ਕੁ ਜਾਣੇ ਸੀ ਇੱਥੇ ਉਹ ਜੋ ਚੋ-
ਇੱਕ ਜਾਣੇ ਸਾਨੂੰ ਤਾਂ ਇੱਕ ਜਾਣੇ ਦਿਸਿਆ ਬਸ।
ਫਿਰ ਉਹਨੂੰ ਕਿਸ ਤਰ੍ਹਾਂ ਭਜਾਇਆ ਤੁਸੀਂ?
ਭਾਈ ਫਾਇਰ ਹੀ ਕੱਢੇ, ਉਹਦੇ ਮਗਰ ਭੱਜ ਲਏ ਅਸੀਂ।
ਹੂੰ।
ਤੋਂ ਬਸ ਵਾਹਣ 'ਚ ਵੜ ਗਿਆ ਮੋਟਰਸਾਈਕਲ ਤੇ ਉਹਦੇ ਕਾਰਨ ਨਿਕਲ ਗਿਆ ਬਸ।
ਹੂੰ।
ਮੁੜ ਕੇ ਗੱਡੀ ਕੰਨੀ ਆਉਣ ਲੱਗਿਆ ਤੇ ਫੇਰ ਅਸੀਂ
ਇਹ ਗੱਡੀ ਛੱਡ ਕੇ ਭੱਜ ਗਈ।
ਹਾਂ, ਅਸੀਂ ਆਏ ਸੀ ਨਾ ਮੋਟਰਸਾਈਕਲ ਤੇ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਲੇ ਤੱਕ ਸਾਡਾ ਚੈਨਲ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫੋਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ। Faridkot ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਚੋਰਾਂ ਨੂੰ ਆਪਣੀ ਗੱਡੀ ਛੱਡ ਕੇ ਭੱਜਣਾ।